ਇਹ ਹੈਗੀ ਆ 4 ਕੁ 5 ਵਜੇ ਦੀ ਗੱਲ, ਜਦੋਂ ਇਹਨੂੰ ਕੱਢ ਕੇ ਖੜਿਆ ਸੀ ਤੇ ਇਹ ਦਵਾਈ ਲੈਣ ਗਈ ਸੀ ਆਪਣੀ ਮੰਮੀ ਨਾਲ। ਉਹ ਏਦਾਂ ਸਾਡੇ ਚ ਕੋਈ ਨਹੀਂ, ਇਹ ਸਰੀਕਾ ਮਹੱਲਾ ਸੀ ਇੱਧਰ ਸਾਡਾ। ਯਾਰ ਦੋਸਤੀ ਅਜੇ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ। ਹਾਂਜੀ, ਇਹ ਆਉਣ ਜਾਣ ਏਦਾਂ ਕਰਦਾ ਰਿਹਾ, ਸਾਨੂੰ ਇਹ ਨਹੀਂ ਸੀ ਪਤਾ ਵੀ ਸਾਡੇ 'ਚ ਇਹ ਕੀ ਕੰਮ ਕਰਨ ਦਿਆ ਸੀ। ਯਾਰੀ ਗੂੜੀ ਨੇ ਜ਼ਿਆਦਾ ਪਾ ਰਹੀ ਸੀ ਨੇ, ਤਾਂ ਸਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ। ਤੇ ਬਾਅਦ ਚੋਂ ਅਸੀਂ ਘਰ ਹਾਂ ਤਾਂ ਸਾਡੇ ਬੱਚੇ, ਸਾਡੇ ਘਰ ਕੋਈ ਵੀ ਨਹੀਂ, ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਸੀ। ਇਹਨਾਂ ਨੇ ਫਾਇਦਾ ਉਠਾਇਆ, ਆਣ ਕੇ ਘਰ ਦਾ ਹਮਲਾ ਕੀਤਾ ਸਾਡੇ। ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਤੇ ਕੋਈ ਹਮਲਾ, ਸਾਡੇ ਬੱਚਿਆਂ ਨੂੰ ਮਾਰ, ਨਿੱਕੀ ਜਿਹੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ। ਤੇ ਜਦੋਂ ਚਲ ਗਏ ਆ ਤਾਂ ਅਸੀਂ ਫਟਾਫਟ ਉਦੋਂ ਬੂਹਾ ਖੋਲ ਕੇ ਵੇਖਿਆ, ਉਦੋਂ ਭੱਜ ਗਏ ਸੀ ਤੇ ਮੋਟਰਸਾਈਕਲ ਆ ਮੁੰਡਾ ਲੱਭਾ ਨਹੀਂ, ਪਰ ਕਿੱਧਰ ਗੈਪ ਹੋ ਗਿਆ ਸੀ। ਤੇ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ, ਉਹਦਾ ਸਹੁਰਾ ਵੀ ਨਾਲ ਆਇਆ, ਉਹਦਾ ਚਾਚਾ ਵੀ ਨਾਲ ਆਇਆ। ਦੋ ਤੇ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸ਼ਨੀ, ਜਿਹਨੇ ਜਨਾਨੀ ਕੱਢ ਖੜੀ ਨਹੁੰ ਖੜੀ ਆ। ਇਹ ਹੈਗਾ ਸੀ 5:30 ਵਜੇ ਦਾ ਸਮਾਂ ਆ। ਹਾਂਜੀ, ਉਹ ਨਾਲ ਆਈ ਸੀ, ਹਾਂਜੀ, ਸ਼ਨੀ ਦੀ ਘਰ ਦੀ ਨਾਲ ਆਈ ਸੀ। ਸਾਡੀ ਨਹੁੰ ਨਹੀਂ, ਸਾਡੀ ਨਹੁੰ ਦਾ ਤਾਂ ਪਤਾ ਨਹੀਂ ਸੀ ਕੋਈ। ਤੇ ਇਹਨਾਂ ਨੇ ਤੋੜ ਭੰਨ ਸਾਡੇ ਘਰ ਦੀ ਕੀਤੀ ਆ, ਸਾਡੀ ਬੇਟੀ ਵੀ ਰਹਿ ਗਈ, ਬੱਚੇ ਸਾਡੇ ਘਰ ਕੋਈ ਨਹੀਂ, ਘਰ ਵਾਲੇ ਸਾਡੇ ਕੰਮਾਂ ਤੇ ਵੀ ਨਹੀਂ ਗਏ, ਏਦਾਂ ਭੱਜ ਦੌੜ ਕੇ ਤੇ ਧਮਕੀਆਂ ਲਾਈ ਜਾਂਦੇ ਸ਼ਨੀ, ਵੀ ਤੁਹਾਡੇ ਤੇ ਮੈਂ ਇੰਨੇ ਬੰਦੇ ਲੈ ਆਉਣਾ, ਐਂ ਕਰ ਦੇਣਾ, ਜਿਉਂ ਕਰਦਾ। ਸਾਡੀ ਵਹੁਟੀ ਤੇ ਧਮਕੀ ਲਾਈ ਇਹਨੇ, ਸਾਰਿਆਂ ਤੇ ਲਾਈ ਆ। ਨਹੁੰ ਖੜੀ ਕੇ ਇਹ 15 ਤਰੀਕ ਦੀ ਖੜੀ ਆ, ਅਜੇ ਤੱਕ ਨਹੀਂ ਆਈ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਅਸੀਂ ਕੀਤੀ ਆ। ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੇ ਦੇ ਪੇਕੇ ਹੀ ਦੁੱਧ ਲੈਣ ਗਈ, ਨੰਬਰ ਜਾਗੋ ਵਾਲ ਗਈ ਸੀ, ਕਹਿੰਦੀ ਮੰਮਾ ਮੈਂ ਦੁੱਧ ਲੈ ਆਵਾਂ, ਤੇ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਨੂੰ ਲਾ ਛੱਡਿਆ, ਕਦੇ ਦੀ ਸੂਹ ਲੈਂਦਾ ਰਿਹਾ ਵੀ ਉੱਥੇ ਗਈ ਆ। ਉੱਥੋਂ ਉਹਨੇ ਮੂੰਹ ਮਸਰ ਬੰਨਿਆ ਤੇ ਉਹ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਜਾਂਦੀ। ਉਹ ਕੰਮ ਚ ਡਬੇ ਚ ਏਦਾਂ ਲੋਕਲ ਕੰਮ ਉੱਥੇ ਕਰਦਾ ਹੈ। ਹਾਂਜੀ, ਘਰ ਵਾਲੀ ਇੱਥੇ ਹੀ, ਸਾਡੀ ਨੂੰਹ ਸੀ। ਉਹ ਇਦਾਂ ਹੀ ਲੱਗਾ ਸੀ ਕਿਤੇ ਕਚਹਿਰੀਆਂ ਕਚਹਿਰੀ ਚ ਲੱਗਾ ਸੀ, ਤਿੰਨ ਗੁੱਡੀਆਂ ਸੀ। ਇਹਦੀਆਂ ਵੀ ਦੋ ਬੱਚੇ? ਇਹਦੇ ਦੋ ਬੱਚੇ, ਹਾਂਜੀ, ਉਹ ਵੀ ਵਿਆਹ ਸੀ, ਇਹਦੇ ਤੇ ਦੋ ਬੱਚੇ ਦੇ ਆ, ਕੁੜੀ ਮੁੰਡਾ ਸੀ। ਕੋਈ ਨਹੀਂ ਚੱਲਦਾ ਜੇ ਥੋੜਾ ਕੁ ਸਾਨੂੰ ਤੇ ਇੰਨੀ ਗੱਲ ਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਸੀ ਇੱਥੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ, ਚਲੋ ਇਹੋ ਜਿਹੀ ਕੋਈ ਗੱਲ ਨਹੀਂ ਆ। ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨੂੰਹ ਸਾਡੀ ਇਦਾਂ ਦੀ ਨਹੀਂ ਸੀ। ਇਹ ਧੱਕੇ ਨਾਲ ਕੀਤਾ ਤੇ ਇਹਨੇ ਸਾਰੇ ਧੱਕੇ ਨਾਲ ਇਹ ਕੰਮ ਹੋਏ ਆ।
ਮੇਰਾ ਨਾਮ ਦਲਜੀਤ ਕੌਰ ਆ, ਪਿੰਡ ਰਾਮਨਗਰ ਤੋਂ ਮੈਂ ਸਰਪੰਚ ਆ। ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੂੰਹ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ। ਅਤੇ ਦੁਬਾਰਾ ਇਹ ਕੰਮ ਨਹੀਂ ਹੁਣ ਹੋਣਾ, ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸਖਤੀ ਨਾਲ ਹੋਏਗੀ। ਯਾਰ ਦੋਸਤ ਸੀ, ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ। ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ, ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ ਭੰਨ ਤੋੜ ਕੀਤੀ ਆ ਤੇ ਉੱਤੋਂ ਮਤਲਬ ਕਿ ਧਮਕੀਆਂ ਵੀ ਕਹਿੰਦੇ ਲਾਉਣ ਡੇ ਆ। ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜਾਏਗਾ, ਰਿਕਾਰਡਿੰਗ ਤੋਂ। ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਹੈ, ਜੋ ਬਣਦੀ ਕਾਨੂੰਨੀ ਕਾਰਵਾਈ, ਪੁਲਿਸ ਆ ਰਹੀ ਹੈ, ਪਰਚਾ ਹੋਏਗਾ। ਹਾਂਜੀ, ਕਰਤਾ ਆ। ਮੰਗ ਇਹੋ ਹੀ ਹੈ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ, ਦੁਬਾਰਾ ਕੋਈ ਨਾ ਕਿਸੇ ਨੂੰ ਭੱਜ ਖੜੇਗਾ, ਨਾ ਕਿਸੇ ਦੀ ਕੁੜੀ ਜਾਊਗੀ, ਨਾ ਕਿਸੇ ਦੀ ਨੂੰਹ ਜਾਏਗੀ।